ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਬਣਨ ਤੋਂ ਪਹਿਲਾਂ ਇਹ ਕਹਿੰਦੇ ਸੀ ਕਿਸਾਨ ਪੱਖੀ ਨੀਤੀ ਬਣਾਈ ਜਾਊਗੀ, ਔਰ ਜਿਹੜੇ ਇਹਨਾਂ ਦੇ ਮੰਤਰੀ ਸੀ ਅਨਮੋਲ ਗਗਨ ਮਾਨ, ਉਹ ਕਹਿੰਦੇ ਚੁਟਕੀ 'ਚ MSP ਦੇ ਦਾਂਗੇ, ਪਰ ਇਹ ਆਪਣੀਆਂ ਕੀਤੀਆਂ ਹੋਈਆਂ ਗੱਲਾਂ ਤੋਂ ਮੁਨਕਰ ਹੋ ਗਏ ਨੇ। ਇਹਨਾਂ ਮਾੜੀਆਂ ਨੀਤੀਆਂ ਦੇ ਖਿਲਾਫ ਅੱਜ ਦਾ ਅਸੀਂ ਇਹ ਧਰਨਾ ਲਾਇਆ ਵੀ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਇਸ ਅੰਨ੍ਹੀ ਬੋਲੀ ਸਰਕਾਰ ਨੂੰ ਜਗਾਉਣ ਲਈ ਅਸੀਂ DC ਦਾ ਆਫਿਸ ਪੰਜਾਬ ਪੱਧਰੇ ਧਰਨੇ ਲਾਏ ਨੇ। ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਅਧੀਨ ਸਾਰੇ ਪ੍ਰੋਜੈਕਟ ਰੁਕੇ ਪਏ ਨੇ, ਜੋ ਕਿ ਸਰਕਾਰ ਦੀ ਗਲਤ ਨੀਤੀਆਂ ਕਾਰਨ ਰੁਕੇ ਨੇ। ਨਹੀਂ, ਇਹ ਪ੍ਰੋਜੈਕਟ 3 ਸਾਲ ਪਹਿਲਾਂ ਚਾਲੂ ਹੋ ਜਾਣੇ ਸੀ। ਦੋਸ਼ ਕਿਸਾਨਾਂ ਨੂੰ ਦਿੰਦੇ ਆ, ਗਲਤੀਆਂ ਸਰਕਾਰ ਦੀਆਂ ਨੇ। ਕਿਸਾਨਾਂ ਨੂੰ ਪੂਰੇ ਪੈਸੇ ਦੇਣ ਤਾਂ ਆਪਦਾ ਇਹ ਸੜਕਾਂ ਬਣਾ ਸਕਦੇ ਆ, ਨਹੀਂ ਜਿੰਨਾ ਚਿਰ ਜਿਉਂਦੇ ਜੀ ਤਾਂ ਨਹੀਂ ਅਸੀਂ ਬਣਨ ਦਿੰਦੇ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਜੀ ਹਾਂ, ਸ਼ਾਇਦ ਇਹੀ ਜਜ਼ਬੇ ਹੈ, ਇਹੀ ਜੋਸ਼ ਨੇ ਉਹਨਾਂ ਭਰਾਵਾਂ ਦੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਕਿਸੇ ਵੀ ਜਥੇਬੰਦੀ ਨਾਲ ਚੱਲਦੇ ਨੇ, ਕਿਉਂਕਿ ਸੂਬਾ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ, ਧੱਕਾ ਹੁਣ ਇਹ ਕਿਸਾਨ ਵੀਰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਕਿਉਂ ਸਿੰਘ ਸਾਹਿਬ, ਠੀਕ ਕਹਿ ਰਹੇ ਹਾਂ?
ਮੈਂ ਰੋਡ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ ਬਿਕਰਜੀਤ ਸਿੰਘ ਕਾਲਖ। ਅੱਜ ਅਸੀਂ ਜ਼ਿਲ੍ਹਾ ਹੈੱਡਕੁਆਟਰ ਉੱਪਰ ਧਰਨਾ ਲਗਵਾਇਆ ਸੀ ਕਿਸਾਨ ਪੱਖੀ ਖੇਤੀ ਨੀਤੀ ਲਾਗੂ ਕਰਨ ਦੇ ਲਈ, ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਬਣਨ ਤੋਂ ਪਹਿਲਾਂ ਇਹ ਕਹਿੰਦੇ ਸੀ ਕਿਸਾਨ ਪੱਖੀ ਨੀਤੀ ਬਣਾਈ ਜਾਊਗੀ, ਔਰ ਜਿਹੜੇ ਇਹਨਾਂ ਦੇ ਮੰਤਰੀ ਸੀ ਅਨਮੋਲ ਗਗਨ ਮਾਨ, ਉਹ ਕਹਿੰਦੇ ਚੁਟਕੀ 'ਚ MSP ਦੇ ਦਾਂਗੇ, ਪਰ ਇਹ ਆਪਣੀਆਂ ਕੀਤੀਆਂ ਹੋਈਆਂ ਗੱਲਾਂ ਤੋਂ ਮੁਨਕਰ ਹੋ ਗਏ ਨੇ। ਉਹਨਾਂ ਚੀਜ਼ਾਂ ਨੂੰ ਲਾਗੂ ਕਰਾਉਣ ਲਈ ਅਤੇ ਭਾਰਤਮਾਲਾ ਪ੍ਰੋਜੈਕਟ ਅਧੀਨ ਪੰਜਾਬ ਵਿੱਚ ਜੋ ਸੜਕਾਂ ਬਣ ਰਹੀਆਂ ਨੇ, ਲੁਧਿਆਣੇ ਡਿਸਟ੍ਰਿਕਟ ਦੇ 50 ਪਿੰਡ ਨੇ ਜਿਹੜੇ ਪੈਸੇ ਚੱਕਣ ਤੋਂ ਇਨਕਾਰ ਕਰ ਗਏ ਨੇ। ਇਨਕਾਰ ਦਾ ਕਾਰਨ ਇਹ ਆ ਕਿਉਂਕਿ ਜ਼ਮੀਨ ਦਾ ਮੁੱਲ 6 ਲੱਖ ਤੋਂ ਲੈ ਕੇ 12 ਲੱਖ ਬੇਸਿਕ ਪਾਇਆ ਗਿਆ, ਜਦੋਂ ਕਿ ਲੁਧਿਆਣੇ ਡਿਸਟ੍ਰਿਕਟ ਦੀ ਜ਼ਮੀਨ ਆ ਜਿਹੜੀ, ਉਹਦਾ ਮਾਰਕੀਟ ਰੇਟ 35 ਤੋਂ 40 ਹਜ਼ਾਰ ਹੋ ਚੁੱਕਿਆ, ਜਦੋਂ ਕਿ ਵਿੱਚ ਸਾਡੇ ਭੱਟੀਆਂ ਚੰਗਣਾ ਪਿੰਡ ਆਉਂਦੇ ਆ, ਉਸ ਦੇ ਨਾਲ ਲੱਗਦਾ ਈਸੇਵਾਲ ਪਿੰਡ ਆ। ਚੰਗਣਾ ਭੱਟੀਆਂ ਈਸੇਵਾਲ ਪਿੰਡ ਵਿੱਚ 5 ਤੋਂ 7 ਕਰੋੜ ਨੂੰ ਜਾਇਦਾਦਾਂ ਵਿਕ ਰਹੀਆਂ ਨੇ, ਪਰ ਕਿਸਾਨਾਂ ਨੂੰ ਦਿੱਤਾ ਜਾ ਰਿਹਾ 12 ਲੱਖ ਰੁਪਈਆ। ਇਹਨਾਂ ਮਾੜੀਆਂ ਨੀਤੀਆਂ ਦੇ ਖਿਲਾਫ ਅੱਜ ਦਾ ਅਸੀਂ ਇਹ ਧਰਨਾ ਲਾਇਆ ਵੀ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਇਸ ਕੰਨੀ ਬੋਲੀ ਸਰਕਾਰ ਨੂੰ ਜਗਾਉਣ ਲਈ ਅਸੀਂ ਡੀਸੀ ਦਾ ਆਫਿਸ ਪੰਜਾਬ ਪੱਧਰੇ ਧਰਨੇ ਲਾਏ ਨੇ, ਇੱਥੇ ਇਕੱਠੇ ਹੋਏ ਹਾਂ।
ਸਿੰਘ ਸਾਹਿਬ, ਤੁਸੀਂ ਕਿਸਾਨ ਵੀਰ ਹੋ, ਜ਼ਿਆਦਾ ਧੱਕਾ ਕਿਸਾਨੀ ਨਾਲ ਕੌਣ ਕਰ ਰਹੀ ਹੈ, ਕੇਂਦਰ ਸਰਕਾਰ ਕਿ ਸੂਬਾ ਸਰਕਾਰ, ਕੌਣ ਆਖਰ?
ਦੋਈ ਭਲੀਆਂ ਮਾਨਸ ਨੇ। ਮੋਦੀ ਨੂੰ ਭਗਵੰਤ ਮਾਨ ਕਹਿ ਰਿਹਾ ਵੀ ਧੱਕਾ ਕਰ ਰਿਹਾ, ਉਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਦੇ ਮੈਂ ਚੀਫ ਮਿਨਿਸਟਰ ਹਾਊਸ ਪਹੁੰਚਿਆ ਵੀ ਸਾਡੀ ਗੱਲ ਸੁਣੀ ਜਾਵੇ। ਐਸਡੀਐਮ ਸਾਹਿਬਾਨ ਜੋ ਐਸਡੀ ਨੇ ਬਰਾੜ ਸਾਹਿਬ, ਉਹਨਾਂ ਨੇ ਮੇਰੀ ਗੱਲ ਬੜੀ ਵਧੀਆ ਸੁਣੀ, ਪਰ 8 ਦਿਨ ਕੋਈ ਉੱਤਰ ਨਾ ਦਿੱਤਾ। 8 ਦਿਨ ਬਾਅਦ ਮੈਂ ਪਤਾ ਕੀਤਾ ਵੀ ਸਾਡੀ ਕੋਈ ਗੱਲ ਦਾ ਮੀਟਿੰਗ ਕਹਿੰਦੇ ਸੀ ਹੋਊਗੀ। ਕਹਿੰਦੇ ਜੀ ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਇਹਨਾਂ ਨਾਲ ਤਾਂ ਨਿਬੜ ਗਈ। ਜਦੋਂ ਕਿ ਲੁਧਿਆਣੇ ਡਿਸਟ੍ਰਿਕਟ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਅਨੇਕਾਂ ਵਾਰ ਪ੍ਰਸ਼ਾਸਨ ਨੇ ਉਜਾੜਨ ਦੀ ਕੋਸ਼ਿਸ਼ ਕੀਤੀ, ਪਰ ਕਿਸਾਨ ਰੋਹ ਦੇ ਅੱਗੇ ਉਹਨਾਂ ਨੂੰ ਹਰ ਵਾਰ ਬਰੰਗ ਵਾਪਸ ਮੁੜਨਾ ਪਿਆ। ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਅਧੀਨ ਸਾਰੇ ਪ੍ਰੋਜੈਕਟ ਰੁਕੇ ਪਏ ਨੇ, ਜੋ ਕਿ ਸਰਕਾਰ ਦੀ ਗਲਤ ਨੀਤੀਆਂ ਕਾਰਨ ਰੁਕੇ ਨੇ। ਨਹੀਂ ਇਹ ਪ੍ਰੋਜੈਕਟ 3 ਸਾਲ ਪਹਿਲਾਂ ਚਾਲੂ ਹੋ ਜਾਣੇ ਸੀ। ਦੋਸ਼ ਕਿਸਾਨਾਂ ਨੂੰ ਦਿੰਦੇ ਆ, ਗਲਤੀਆਂ ਸਰਕਾਰ ਦੀਆਂ ਨੇ। ਕਿਸਾਨਾਂ ਨੂੰ ਪੂਰੇ ਪੈਸੇ ਦੇਣ ਤਾਂ ਆਪਦਾ ਇਹ ਸੜਕਾਂ ਬਣਾ ਸਕਦੇ ਆ, ਨਹੀਂ ਜਿੰਨਾ ਚਿਰ ਜਿਉਂਦੇ ਜੀ ਤਾਂ ਨਹੀਂ ਅਸੀਂ ਬਣਨ ਦਿੰਦੇ। ਜੇ ਮਾਰਤੇ ਤਾਂ ਕਿਤੇ ਖਿੱਚੀ ਫਿਰਨ, ਸੜਕਾਂ ਬਣਾਉਣ ਜਾਂ ਕੁਛ ਮਰਜ਼ੀ ਕਰਨ।
ਸਿੰਘ ਸਾਹਿਬ, ਰੋਸ ਪ੍ਰਦਰਸ਼ਨ ਕਿੰਨੇ ਦਿਨ ਚੱਲੂਗਾ, ਕਦ ਤੱਕ ਰੋਸ ਰਹੂ ਤੁਹਾਡੇ ਮਨ 'ਚ?
ਇਹ 5 ਦਿਨ ਚੱਲਣਾ, 10 ਤਰੀਕ ਤੱਕ। ਅੱਜ 6 ਤਰੀਕ ਆ, 10 ਤਰੀਕ ਨੂੰ ਕਿਸਾਨ ਬੀਬੀਆਂ ਦਾ ਇਕੱਠ ਹੋਊਗਾ ਤੇ ਪੰਜੇ ਦਿਨ ਇਸੇ ਤਰ੍ਹਾਂ ਦੁਪਹਿਰੇ 2 ਵਜੇ 2 ਘੰਟੇ ਸਟੇਜ ਚੱਲਿਆ ਕਰੂਗੀ। ਰੋਸ ਪ੍ਰਦਰਸ਼ਨ ਜਾਰੀ ਰਹਿਣਗੇ, ਇਹ ਜੋ ਕਿ ਪੰਜਾਬ ਪੱਧਰੀ ਨੇ।
ਠੀਕ ਹੈ ਜੀ। ਸੋ ਦਰਸ਼ਕੋ, ਇਸ ਵਕਤ ਮਿੰਨੀ ਸਕੱਤਰੇਤ ਦੇ ਸਾਹਮਣੇ ਮੌਜੂਦ ਹਾਂ ਤੇ ਅਲੱਗ-ਅਲੱਗ ਜ਼ਿਲ੍ਹਿਆਂ ਚੋਂ, ਅਲੱਗ-ਅਲੱਗ ਪਿੰਡਾਂ ਚੋਂ ਜਿਹੜੇ ਵੀ ਕਿਸਾਨ ਵੀਰ ਨੇ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲੇ, ਇਹ ਉਹ ਕਿਸਾਨ ਵੀਰ ਨੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਕਹਿੰਦੇ ਆ ਜ਼ਮੀਨ ਮਾਂ ਹੁੰਦੀ ਹੈ, ਕਿਸਾਨ ਨੂੰ ਪਿਆਰੀ ਹੁੰਦੀ ਹੈ। ਤੇ ਇਹ ਉਹ ਵੀਰ ਨੇ ਜਿਹੜੇ ਕੋਸ਼ਿਸ਼ ਕਰ ਰਹੇ ਆ ਕਿ ਕਿਸੇ ਤਰ੍ਹਾਂ ਜ਼ਮੀਨਾਂ ਬਚਾਈਆਂ ਜਾਣ, ਕਿਸੇ ਤਰ੍ਹਾਂ ਆਪਣੇ ਬਣਦੇ ਹੋਏ ਜੋ ਹੱਕ ਨੇ ਸੂਬਾ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ ਉਹਨਾਂ ਤੋਂ ਲਏ ਜਾਣ। ਕਿਉਂਕਿ ਕਿਤੇ ਨਾ ਕਿਤੇ ਇਹ ਉਹ ਅੰਨਦਾਤਾ ਹੈ, ਇਹ ਉਹ ਕਿਸਾਨ ਵੀਰ ਹੈ ਜਿਹਨੂੰ ਕਿਸੇ ਦੇਸ਼ ਦੀ, ਖਾਸ ਕਰ ਭਾਰਤ ਵਰਗੇ ਦੇਸ਼ ਦੀ ਰੀੜ੍ਹ ਦੀ ਹੱਡੀ ਜਾਂ ਇੱਕ ਇਕਨੋਮੀ ਦੀ ਬੈਕਬੋਨ ਵੀ ਕਿਹਾ ਜਾਂਦਾ ਹੈ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।